ਫੇਲ ਹੋ ਰਹੇ ਬੁਨਿਆਦੀ ਢਾਂਚੇ ਵੱਲ ਅਧਿਕਾਰੀਆਂ ਦਾ ਧਿਆਨ ਦਿਵਾਉਣ ਦੇ ਲਈ ਮਾਨਸਾ ਦੇ ਵਿੱਚ ਇੱਕ ਵੱਖਰੇ ਹੀ ਤਰੀਕੇ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ। ਜੀ ਹਾਂ, ਮਾਨਸਾ ਦੇ ਵਿੱਚ ਕਿਸਾਨ ਸ਼ਹਿਰ ਦੀਆਂ ਸੇਮ ਨਾਲ ਭਰੀਆਂ ਸੜਕਾਂ ਤੇ ਝੋਨੇ ਦੇ ਬੂਟੇ ਬੀਜਦੇ ਦੇਖੇ ਗਏ। ਇਹ ਇੱਕ ਤਰੀਕੇ ਨਾਲ ਪ੍ਰਸ਼ਾਸਨ ਖਿਲਾਫ ਹੈ ਜਿਹੜਾ ਰੋਸ ਉਹਨਾਂ ਦੇ ਵੱਲੋਂ ਪ੍ਰਗਟ ਕੀਤਾ ਜਾ ਰਿਹਾ ਸੀ ਕਿ ਬੁਨਿਆਦੀ ਢਾਂਚੇ ਵੱਲ ਕਿਸੇ ਦਾ ਵੀ ਧਿਆਨ ਨਹੀਂ ਹੈ, ਨਾ ਤਾਂ ਪ੍ਰਸ਼ਾਸਨ ਦਾ, ਨਾ ਹੀ ਅਧਿਕਾਰੀਆਂ ਦਾ, ਜਿਸ ਕਾਰਨ ਉਹ ਸੇਮ ਨਾਲ ਭਰੀਆਂ ਸੜਕਾਂ ਤੇ ਝੋਨੇ ਦੇ ਬੂਟੇ ਆ ਜਿਹੜੇ ਬੀਜਦੇ ਦਿਖਾਈ ਦਿੱਤੇ। Bureau report, Ludhiana live. Fail ਹੋ ਰਹੇ ਬੁਨਿਆਦੀ ਢਾਂਚੇ ਵੱਲ ਅਧਿਕਾਰੀਆਂ ਦਾ ਧਿਆਨ ਦਿਵਾਉਣ ਦੇ ਲਈ ਮਾਨਸਾ ਦੇ ਵਿੱਚ ਇੱਕ ਵੱਖਰੇ ਹੀ ਤਰੀਕੇ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ। ਜੀ ਹਾਂ, ਮਾਨਸਾ ਦੇ ਵਿੱਚ ਕਿਸਾਨ ਸ਼ਹਿਰ ਦੀਆਂ ਸੇਮ ਨਾਲ ਭਰੀਆਂ ਸੜਕਾਂ ਤੇ ਝੋਨੇ ਦੇ ਬੂਟੇ ਬੀਜਦੇ ਦੇਖੇ ਗਏ। ਇਹ ਇੱਕ ਤਰੀਕੇ ਨਾਲ ਪ੍ਰਸ਼ਾਸਨ ਖਿਲਾਫ ਹੈ ਜਿਹੜਾ ਰੋਸ ਉਹਨਾਂ ਦੇ ਵੱਲੋਂ ਪ੍ਰਗਟ ਕੀਤਾ ਜਾ ਰਿਹਾ ਸੀ ਕਿ ਬੁਨਿਆਦੀ ਢਾਂਚੇ ਵੱਲ ਕਿਸੇ ਦਾ ਵੀ ਧਿਆਨ ਨਹੀਂ ਹੈ, ਨਾ ਤਾਂ ਪ੍ਰਸ਼ਾਸਨ ਦਾ, ਨਾ ਹੀ ਅਧਿਕਾਰੀਆਂ ਦਾ, ਜਿਸ ਕਾਰਨ ਉਹ ਸੇਮ ਨਾਲ ਭਰੀਆਂ ਸੜਕਾਂ ਤੇ ਝੋਨੇ ਦੇ ਬੂਟੇ ਆ ਜਿਹੜੇ ਬੀਜਦੇ ਦਿਖਾਈ ਦਿੱਤੇ। Bureau report, Ludhiana live.